ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਜਗਜੀਤ ਸਿੰਘ ਢਿੱਲੋਂ ਹਾਜ਼ਰ ਹਾਂ ਲੈ ਕੇ ਪ੍ਰੋਗਰਾਮ ਅੱਜ ਦੀ ਗੱਲ। ਸੋ ਅੱਜ ਦੀ ਗੱਲ ਪ੍ਰੋਗਰਾਮ ਦੇ ਵਿੱਚ ਹੋਣਗੀਆਂ ਖਬਰਾਂ ਅਤੇ ਚੱਲ ਰਹੀ ਕਹਾਣੀ ਤੇ ਥਾਟ ਆਫ ਦਾ ਡੇ, ਕੁਝ ਹੋਰ ਸਮਾਜਿਕ ਗੱਲਾਂ ਬਾਤਾਂ ਜਾਂ ਸਮਾਜਿਕ ਗਤੀਵਿਧੀਆਂ ਤੇ ਚਰਚਾ ਵੀ ਕਰਾਂਗੇ। ਸਭ ਤੋਂ ਪਹਿਲਾਂ ਆਪ ਸਭ ਕੋਲੋਂ ਮਾਫੀ ਚਾਹਾਂਗਾ ਕਿ ਕੁਝ ਤਕਨੀਕੀ ਸਮੱਸਿਆਵਾਂ ਦੇ ਕਾਰਨ ਮੈਂ ਲਾਈਵ ਡਿਲੇ ਕਰ ਰਿਹਾ ਸੀ, 10 ਮਿੰਟ ਡਿਲੇ ਸ਼ੁਰੂ ਕੀਤਾ, ਲੇਟ ਸ਼ੁਰੂ ਹੋਇਆ ਲਾਈਵ ਆਪਣਾ। ਸੋ ਇਹਦੇ ਲਈ ਮਾਫੀ ਚਾਹੁੰਦਾ ਤੁਹਾਡੇ ਕੋਲੋਂ, ਕਿਉਂਕਿ ਅਸਲ ਦੇ ਵਿੱਚ ਕੋਈ ਕੈਮਰੇ ਦੇ ਵਿੱਚ ਤਕਨੀਕੀ ਪ੍ਰੋਬਲਮ ਆ ਗਈ ਸੀ, ਜਿਹਦੇ ਕਰਕੇ ਲਾਈਵ ਨਹੀਂ ਸੀ ਹੋ ਪਾ ਰਿਹਾ। ਸੋ ਇਸ ਕਰਕੇ ਮਾਫੀ ਚਾਹੁੰਦੇ ਆ। ਬਾਕੀ ਜਿੰਨੇ ਮਿੱਤਰ ਪਿਆਰੇ ਸਾਡੇ ਨਾਲ ਜੁੜਦੇ ਆ, ਪਿਛਲੇ ਪ੍ਰੋਗਰਾਮਾਂ 'ਚ ਜੁੜੇ ਜਾਂ ਅੱਜ ਜੁੜ ਰਹੇ ਆ ਜਾਂ ਜੁੜਨਗੇ, ਸਭ ਦਾ ਹੀ ਤਹਿ ਦਿਲ ਤੋਂ ਧੰਨਵਾਦ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਬਹੁਤ ਸਾਰੀਆਂ ਖਬਰਾਂ ਤੇ ਸਾਂਝ ਕਰਨੀ ਆਪਾਂ, ਚੱਲ ਰਹੀ ਕਹਾਣੀ ਕਾਮਾਗਾਟਾ ਮਾਰੂ ਵਾਲੀ, ਉਹਦੇ ਤੇ ਵੀ ਸਾਂਝ ਪਾਉਣੀ ਆ, ਥਾਟ ਆਫ ਦਾ ਡੇ ਦੀ ਗੱਲ ਕਰਨੀ ਆ ਅਤੇ ਹੋਰ ਵੀ ਬਹੁਤ ਸਾਰੀਆਂ ਸਾਡੇ ਸਮਾਜ ਦੇ ਵਿੱਚ ਵਾਪਰ ਰਹੀਆਂ ਘਟਨਾਵਾਂ, ਉਹਨਾਂ ਤੇ ਜ਼ਰੂਰ ਚਰਚਾ ਕਰਾਂਗੇ। ਸੋ ਆਪ ਸਭ ਨੂੰ ਬੇਨਤੀ ਆ, ਜਿੰਨੇ ਵੀ ਮਿੱਤਰ ਪਿਆਰੇ ਸਾਡੇ ਜੁੜਦੇ ਆ, ਕਿਰਪਾ ਕਰਕੇ ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਅੱਜ ਆਪਾਂ ਲੇਟ ਆ, ਹੋ ਸਕਦਾ ਕੋਈ ਨੋਟੀਫਿਕੇਸ਼ਨ ਦੀ ਸਮੱਸਿਆ ਵੀ ਆਵੇ YouTube ਵੱਲੋਂ। ਸੋ ਜਿੰਨੇ ਕੁ ਮਿੱਤਰ ਪਿਆਰੇ ਜੁੜਦੇ ਆ, ਉਹ ਜ਼ਰੂਰ ਵੀਡੀਓ ਨੂੰ ਸ਼ੇਅਰ ਕਰ ਦਿਓ ਆਪਣੀ ਨੂੰ ਚਲਦੀ ਚਲਦੀ ਨੂੰ, ਤੇ ਲਾਈਕ ਤੇ ਕਮੈਂਟ ਬਿਲਕੁਲ ਨਹੀਂ ਭੁੱਲਣਾ, ਤੇ ਨਵੇਂ ਮਿੱਤਰ ਸਬਸਕ੍ਰਾਈਬ ਵੀ ਕਰ ਦਿਓ। ਸੋ ਸ਼ੁਰੂ ਕਰਦੇ ਹਾਂ। ਬਸ ਇੱਕ ਵਾਰੀ ਮੈਂ ਸਟ੍ਰੀਮ ਚੈੱਕ ਕਰ ਲਾਂ ਕਿ ਬਿਲਕੁਲ ਠੀਕ ਚੱਲ ਰਹੀ ਹੁਣ ਆਪਣੀ, ਕਿਉਂਕਿ ਪਹਿਲਾਂ ਪ੍ਰੋਬਲਮ ਆ ਗਈ ਸੀ। ਸੋ ਤੁਸੀਂ ਸਾਰੇ ਬਣੇ ਰਹੋ, ਬਸ 5-7 ਸੈਕਿੰਡ ਦੇ ਵਿੱਚ ਹੀ ਮੈਂ ਬੈਕ ਆ ਰਿਹਾ। ਸੋ ਗੱਲਬਾਤ ਕਰਨੀ ਹੈ ਪ੍ਰੋਗਰਾਮ ਦੀ ਸ਼ੁਰੂਆਤ ਵਿੱਚ ਥਾਟ ਆਫ ਦਾ ਡੇ ਦੀ, ਉਸ ਤੋਂ ਬਾਅਦ ਆਪਾਂ ਬਹੁਤ ਸਾਰੀਆਂ ਖਬਰਾਂ ਤੇ ਚਰਚਾ ਕਰਾਂਗੇ। ਸੋ 10 ਮਿੰਟ ਲਾਈਵ ਆਪਣਾ ਇਸ ਕਰਕੇ ਸ਼ੁਰੂ ਹੋਇਆ ਲੇਟ, ਸੌਰੀ 6:10 ਦਾ ਟਾਈਮ ਸੀ ਲਾਈਵ ਦਾ, ਪਰ ਸ਼ੁਰੂ 12-13 ਮਿੰਟ 14 ਮਿੰਟ ਇਸ ਕਰਕੇ ਲੇਟ ਸ਼ੁਰੂ ਹੋਇਆ ਕਿਉਂਕਿ ਕੁਝ ਤਕਨੀਕੀ ਖਰਾਬੀ ਆ ਗਈ ਸੀ ਸਿਸਟਮ ਦੇ ਵਿੱਚ। ਸੋ ਉਹਦੇ ਕਰਕੇ ਨਹੀਂ ਲਾਈਵ ਨੂੰ ਸ਼ੁਰੂ ਕਰ ਸਕੇ ਸੀ। ਸੋ ਹੁਣ ਆਪਾਂ ਪਰ ਬਿਲਕੁਲ ਠੀਕ ਠਾਕ ਚੱਲ ਰਹੇ ਹਾਂ, ਬਿਲਕੁਲ ਓਕੇ ਆਪਣਾ ਸਾਰਾ ਸਿਸਟਮ। ਹੁਣ ਕੋਈ ਸਮੱਸਿਆ ਪਰਮਾਤਮਾ ਕਰੇ ਨਾ ਆਵੇ, ਬਾਕੀ ਜੇਕਰ ਆਉਂਦੀ ਆ ਤੇ ਆਪਾਂ ਬਣੇ ਹੀ ਸਮੱਸਿਆਵਾਂ ਨਾਲ ਲੜਨ ਲਈ ਆ, ਫੇਰ ਲੜ ਲਾਂਗੇ, ਕੋਈ ਗੱਲ ਨਹੀਂ। ਸੋ ਕਰਦੇ ਹਾਂ ਥਾਟ ਆਫ ਦਾ ਡੇ ਦੀ, ਭਾਵ ਅੱਜ ਦਾ ਵਿਚਾਰ ਦੀ। ਅੱਜ ਦਾ ਵਿਚਾਰ ਬਹੁਤ ਘੈਂਟ ਆ, ਧਿਆਨ ਦਿਓ ਸਾਰੇ। ਹਰ ਕਾਮਯਾਬ ਬੰਦਾ ਮਿਹਨਤੀ ਹੋਵੇ ਭਾਵੇਂ ਨਾ ਹੋਵੇ, ਹਰ ਕਾਮਯਾਬ ਬੰਦਾ ਮਿਹਨਤੀ ਹੋਵੇ ਭਾਵੇਂ ਨਾ ਹੋਵੇ, ਅੱਗੇ ਕੀ ਹੋਊਗਾ, ਪਰ ਹਰ ਮਿਹਨਤੀ ਬੰਦਾ ਕਾਮਯਾਬ ਜ਼ਰੂਰ ਹੋ ਜਾਂਦਾ। ਦੁਬਾਰਾ ਧਿਆਨ ਦਿਓ ਗੱਲ ਵੱਲ।
ਹਾਂਜੀ, ਧਿਆਨ ਆ ਨਾ? ਓਕੇ। ਹਰ ਕਾਮਯਾਬ ਬੰਦਾ ਮਿਹਨਤੀ ਹੋਵੇ ਭਾਵੇਂ ਨਾ ਹੋਵੇ, ਹਰ ਕਾਮਯਾਬ ਬੰਦਾ ਮਿਹਨਤੀ ਹੋਵੇ ਭਾਵੇਂ ਨਾ ਹੋਵੇ, ਪਰ ਹਰ ਮਿਹਨਤੀ ਬੰਦਾ ਕਾਮਯਾਬ ਜ਼ਰੂਰ ਹੁੰਦਾ। ਸੋ ਇਸ ਕਰਕੇ ਕਈ ਵਾਰੀ ਕਿਸੇ ਨੂੰ ਕਾਮਯਾਬੀ ਕਿਸਮਤ ਦੇ ਤੌਰ ਤੇ ਕਹਿ ਲਓ ਪਲੇਟ ਦੇ ਵਿੱਚ ਧਰੀ ਧਰਾਈ ਮਿਲ ਜਾਂਦੀ ਹੈ, ਉਹ ਵੀ ਚਲੋ ਉਹਦੀ ਕਿਸਮਤ ਆ, ਅਸੀਂ ਇਹ ਨਹੀਂ ਕਿ ਉਹਨੂੰ ਕਿਉਂ ਮਿਲਦੀ ਹੈ, ਮਿਲਣੀ ਚਾਹੀਦੀ, ਜਿਹਦੇ ਕਰਮਾਂ 'ਚ ਜੋ ਉਹਨੂੰ ਮਿਲੂਗਾ ਕੋਈ ਰੋਕ ਨਹੀਂ ਸਕਦਾ। ਪਰ ਇਹ ਗੱਲ ਜੇ ਆਪਾਂ ਕਹੀਏ ਕਿ ਮਿਹਨਤ ਕਰਨ ਵਾਲੇ ਨੂੰ ਵੀ ਕਾਮਯਾਬੀ ਨਹੀਂ ਮਿਲਦੀ, ਇਹ ਬਿਲਕੁਲ ਗਲਤ ਆ। ਸੋ ਇਹ ਹੋ ਸਕਦਾ ਵਾ ਕਿ ਕਾਮਯਾਬ ਬੰਦੇ ਨੇ ਮਿਹਨਤ ਕੀਤੀ ਹੋਵੇ ਨਾ ਕੀਤੀ ਹੋਵੇ, ਕਿਉਂਕਿ ਕਈ ਵਾਰੀ ਪ੍ਰਮਾਤਮਾ ਘੱਟ ਸਮੇਂ 'ਚ ਬਹੁਤਾ ਕੁਝ ਕਰ ਦਿੰਦਾ, ਕਈ ਵਾਰੀ ਬੰਦੇ ਨੂੰ ਬਹੁਤ ਸਮਾਂ ਲਾ ਕੇ ਕਾਮਯਾਬ ਹੋਣਾ ਪੈਂਦਾ। ਸੋ ਇਸ ਕਰਕੇ ਕਾਮਯਾਬ ਬੰਦੇ ਨੇ ਮਿਹਨਤ ਕੀਤੀ ਹੋਵੇ ਨਾ ਕੀਤੀ ਹੋਵੇ, ਪਰ ਮਿਹਨਤੀ ਬੰਦਾ ਕਾਮਯਾਬ ਜ਼ਰੂਰ ਹੁੰਦਾ। ਸੋ ਖਬਰਾਂ ਬਹੁਤ ਸਾਰੀਆਂ ਸਾਂਝੀਆਂ ਕਰਨੀਆਂ ਆਪਾਂ। ਸੋ ਜਿੰਨੇ ਮਿੱਤਰ ਪਿਆਰੇ ਜੁੜੇ ਆ, ਉਹ ਚੱਲਦੀ ਸਟ੍ਰੀਮ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅੱਜ ਆਪਣੀ ਸਟ੍ਰੀਮ ਲੇਟ ਸ਼ੁਰੂ ਹੋਈ ਹੈ, ਪਤਾ ਨਹੀਂ YouTube ਤੋਂ ਵੀ ਕੁਝ ਸਮੱਸਿਆਵਾਂ ਇਹਦੇ ਸੰਬੰਧ ਚ ਨੋਟੀਫਿਕੇਸ਼ਨਾਂ ਦੀਆਂ ਆਉਣ ਜਾਂ ਨਾ ਆਉਣ, ਇਹਦਾ ਪੱਕਾ ਨਹੀਂ ਮੈਂ ਕਹਿ ਸਕਦਾ, ਪਰ ਜਿੰਨੇ ਮਿੱਤਰ ਆ ਤੁਸੀਂ ਜ਼ਰੂਰ ਚੱਲਦੀ ਸਟ੍ਰੀਮ ਨੂੰ ਸ਼ੇਅਰ ਕਰ ਦਿਓ। ਸੋ ਇੱਕ ਸ਼ਾਰਟ ਬ੍ਰੇਕ 5 ਸੈਕਿੰਡ ਦੀ, ਫਿਰ ਮੈਂ ਤੁਹਾਡੇ ਨਾਲ ਹਾਜ਼ਰ ਹੋ ਰਿਹਾ, ਕਿਉਂਕਿ ਅੱਜ ਥੋੜਾ ਜਿਹਾ ਵਹਿਮ ਪਾਤਾ ਸਟ੍ਰੀਮ ਨੇ, ਸੋ ਇਸ ਕਰਕੇ ਵਹਿਮ ਕੱਢਣਾ ਜ਼ਰੂਰੀ ਹੈ। ਸੋ ਖਬਰ ਪਹਿਲੀ ਆਪਾਂ ਵੱਡੀ ਜਿਹੜੀ ਕਰਨੀ ਆ ਉਹ ਇਹ ਆ ਕਿ ਬੀਤੇ ਦਿਨੀ ਆਪਾਂ ਖਬਰ ਸਾਂਝੀ ਕੀਤੀ ਸੀ 20-25 ਦਿਨ ਪਹਿਲਾਂ ਕਿ ਕਾਰਤਿਕ ਜਿਹੜਾ ਸੋਸ਼ਲ ਇਨਫਲੂਐਂਸਰ ਆ, ਲੁਧਿਆਣੇ ਦਾ ਰਹਿਣ ਵਾਲਾ, ਉਹਦਾ ਸੁੰਦਰ ਨਗਰ ਚੌਂਕ ਦੇ ਵਿੱਚ ਕਤਲ ਕਰ ਦਿੱਤਾ ਗਿਆ ਸੀ। ਸੋ ਉਹਦੇ ਬਾਰੇ ਆਪਾਂ ਖਬਰ ਸਾਂਝੀ ਕਰਨੀ ਆ। ਸੋ ਕਾਰਤਿਕ ਬਾਂਗਨ ਦੇ ਕਤਲ ਦੇ ਮਾਮਲੇ ਵਿੱਚ, ਜਿਹਦੇ ਬਾਰੇ ਆਪਾਂ ਜੇ ਤੁਹਾਨੂੰ ਸ਼ਾਰਟ ਬੇਸਿਕ ਦੱਸਦਾ ਕਿ ਉਹ ਕੌਣ ਸੀ। ਸੋ ਉਹ ਲੁਧਿਆਣਾ ਦਾ ਰਹਿਣ ਵਾਲਾ ਇੱਕ ਸੋਸ਼ਲ ਇਨਫਲੂਐਂਸਰ ਸੀ, ਯਾਨੀ ਇੰਸਟਾਗ੍ਰਾਮ ਆਰਟਿਸਟ ਕਹਿ ਸਕਦੇ ਉਹਨੂੰ ਆਪਾਂ, ਇੰਸਟਾਗ੍ਰਾਮ ਤੇ ਕੰਮ-ਕੁਮ ਕਰਦਾ ਸੀ ਉਹ। ਸੋ ਬਾਕੀ ਕੁਝ ਸਮਾਂ ਪਹਿਲਾਂ ਲੁਧਿਆਣੇ ਦੇ ਵਿੱਚ ਸੜਕ ਤੇ ਉਹਦਾ ਕਤਲ ਕਰ ਦਿੱਤਾ ਗਿਆ ਸੀ। ਐਕਟਿਵਾ ਤੇ ਜਾਂਦੇ ਵਕਤ ਉਹਨੂੰ ਗੋਲੀਆਂ ਵੱਜੀਆਂ ਸੀ, ਸੋ ਉਹਦੀ ਮੌਕੇ ਤੇ ਹੀ ਮੌਤ ਹੋ ਗਈ ਸੀ। ਹੁਣ ਉਸ ਮਾਮਲੇ ਦੇ ਵਿੱਚ ਕੁਝ ਮੁਲਜ਼ਮ ਗ੍ਰਿਫਤਾਰ ਹੋਏ ਆ, ਉਹਦੀ ਗੱਲ ਕਰਦੇ ਹਾਂ। ਲੁਧਿਆਣਾ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੇ ਇਹ ਜਾਣਕਾਰੀ ਦਿੱਤੀ ਕਿ ਲੁਧਿਆਣਾ ਨਾਲ ਸੰਬੰਧਿਤ ਜਿਹੜੇ 8 ਦੋਸ਼ੀ ਆ ਕਾਰਤਿਕ ਕਤਲ ਮਾਮਲੇ ਦੇ ਵਿੱਚ, ਇਹਨਾਂ ਦੀ ਪਹਿਚਾਣ ਕਰ ਲਈ ਗਈ ਆ।
ਸੋ ਇਹ ਜਿਹੜੇ ਕਾਤਲ ਆ, ਇਹ ਕਾਰਤਿਕ ਨੂੰ ਜਾਣਦੇ ਸੀ ਤੇ ਉਹਦੇ ਨਾਲ ਅਕਸਰ ਕਾਰਤਿਕ ਨਾਲ ਇਹਨਾਂ 7-8 ਲੋਕਾਂ ਦੀ ਬਹਿਸ ਹੁੰਦੀ ਰਹਿੰਦੀ ਸੀ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ। ਪਰ ਇਹ ਆ ਕਿ ਜਿਹੜੇ ਕਾਰਤਿਕ ਜਿਹੜਾ ਮਰਿਆ, ਉਹਦਾ ਵੀ ਕਿਸੇ ਗੈਂਗਸਟਰ ਨਾਲ ਸੰਬੰਧ ਨਹੀਂ ਸੀ ਤੇ ਜਿਹੜੇ ਇਹ ਮੁਲਜ਼ਮ ਆ, ਇਹਨਾਂ ਦਾ ਵੀ ਨਹੀਂ ਆ। ਇਹ ਕੋਈ ਨਿੱਜੀ ਆਪਸੀ ਰੰਜਿਸ਼ ਸੀ ਜਿਹਦੇ ਕਰਕੇ ਉਹਨਾਂ ਨੇ ਇਹ ਕਤਲ ਕੀਤਾ। ਸੋ ਸੈਮ, ਗੌਤਮ, ਸਾਹਿਲ, ਇਹ ਤਿੰਨੇ ਲੋਕ ਫੜ ਲਏ ਗਏ ਆ। ਸੈਮ, ਗੌਤਮ ਤੇ ਸਾਹਿਲ, ਇਹ ਤਿੰਨ ਮੁਲਜ਼ਮ ਜਿਹੜੇ ਆ ਇਸ ਮਾਮਲੇ 'ਚ ਗ੍ਰਿਫਤਾਰ ਹੋਏ ਆ। ਮੁਲਜ਼ਮਾਂ ਤੋਂ ਇੱਕ 32 ਬੋਰ ਦਾ ਪਿਸਤੌਲ ਅਤੇ ਇੱਕ 12 ਬੋਰ ਦਾ ਦੇਸੀ ਗੱਟਾ, ਕੱਟਾ ਕਹਿ ਲਓ, ਜੋ ਵੀ ਕਹਿੰਦੇ ਉਹਨੂੰ, ਉਹ ਪ੍ਰਾਪਤ ਹੋਇਆ। ਸੋ 4-5 ਮੁਲਜ਼ਮ ਹੋਰ ਇਹਦੇ ਵਿੱਚ ਹੈਗੇ ਆ ਜਿਨ੍ਹਾਂ ਨੂੰ ਕਿ ਜਲਦੀ ਗ੍ਰਿਫਤਾਰ ਕਰਨ ਦਾ ਪੁਲਿਸ ਵਾਲੇ ਕਹਿ ਰਹੇ ਆ। ਸੋ ਬਾਕੀ ਤਿੰਨ ਗ੍ਰਿਫਤਾਰ ਹੋਏ ਆ, 8 ਮੁਲਜ਼ਮ ਟੋਟਲ ਆ। ਸੋ 5 ਹਾਲ ਦੀ ਘੜੀ ਪੁਲਿਸ ਦੀ ਗ੍ਰਿਫਤ ਚੋਂ ਬਾਹਰ ਆ, ਜਿਨ੍ਹਾਂ ਦੀ ਕਿ ਪਹਿਚਾਣ ਜ਼ਰੂਰ ਹੋ ਲਈ ਗਈ ਆ। ਸੋ ਬਾਕੀ ਜਿੰਨੀ ਜਲਦੀ ਪੁਲਿਸ ਕਹਿ ਰਹੀ ਹੈ ਕਿ ਕੋਸ਼ਿਸ਼ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਸੋ ਕਾਰਤਿਕ ਐਕਟਿਵਾ ਤੇ ਆਪਣੇ ਕਿਸੇ ਮਿੱਤਰ ਨਾਲ ਜਾ ਰਿਹਾ ਸੀ। ਸੋ ਸੁੰਦਰ ਨਗਰ ਚੌਂਕ ਲੁਧਿਆਣਾ ਦੇ ਵਿੱਚ ਉਹਨੂੰ ਕੁਝ ਅਣਪਛਾਤਿਆਂ ਵੱਲੋਂ ਗੋਲੀਆਂ ਨਾਲ ਮਾਰ ਦਿੱਤਾ ਗਿਆ ਸੀ। ਸੋ ਉਸ ਤੋਂ ਬਾਅਦ ਇਹ ਹਾਲੇ ਗੁੱਥੀ ਸੁਲਝੀ ਨਹੀਂ ਸੀ। ਅੱਜ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਉਹਨਾਂ ਨੇ ਇਹ ਗੱਲ ਦਾ ਖੁਲਾਸਾ ਕੀਤਾ, ਇਹ ਗੱਲ ਬਾਰੇ ਸਾਰੀ ਜਾਣਕਾਰੀ ਦਿੱਤੀ ਕਿ ਤਿੰਨ ਲੋਕ ਸੈਮ, ਗੌਤਮ ਤੇ ਸਾਹਿਲ, ਇਹ ਤਿੰਨੇ ਮੁਲਜ਼ਮ ਜਿਹੜੇ ਆ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕਰ ਲਏ ਗਏ ਆ। ਸੋ ਗੱਲਾਂ ਬਾਤਾਂ ਆਪਾਂ ਕਾਫੀ ਕਰਨੀਆਂ, ਗੱਲਾਂ ਬਾਤਾਂ ਘੱਟ ਨਹੀਂ, ਅੱਜ ਬਹੁਤ ਜ਼ਿਆਦੀਆਂ ਕਰਨ ਵਾਲੀਆਂ ਆਪਣੀਆਂ। ਪਰ ਅੱਜ YouTube 'ਚ ਸ਼ੁਰੂ 'ਚ ਪ੍ਰੋਬਲਮ ਆ ਗਈ, ਜਿਹਦੇ ਕਰਕੇ ਥੋੜਾ ਜਿਹਾ ਕੰਮ ਡਾਊਨ ਜਿਹਾ ਹੋ ਗਿਆ, ਕਿਉਂਕਿ ਜਦੋਂ ਸ਼ੁਰੂ 'ਚ ਸਮੱਸਿਆਵਾਂ ਆ ਜਾਣ ਉਦੋਂ ਬੰਦੇ ਦਾ ਮਿਆਰ ਜਿਹਾ ਡਿੱਗ ਪੈਂਦਾ ਗੱਲਬਾਤ ਦਾ। ਸੋ ਬਾਕੀ ਸਟ੍ਰੀਮ ਨੂੰ ਸ਼ੇਅਰ ਕਰ ਦਿਓ ਆਪਣੀ ਨੂੰ, ਕਿਉਂਕਿ ਅੱਜ ਨੋਟੀਫਿਕੇਸ਼ਨ ਦੀ ਵੀ ਲਾਜ਼ਮੀ ਪ੍ਰੋਬਲਮ ਆਊਗੀ, ਕਿਉਂਕਿ ਸਟ੍ਰੀਮ ਆਪਣੀ ਇੱਕ ਵਾਰੀ ਕਹਿ ਲਓ ਬਹੁਤ ਡਿਲੇ ਚੱਲੀ ਆ। ਸੋ ਬਾਕੀ ਗੱਲ ਕਰਨੀ ਆਪਾਂ ਕੰਚਨ ਕੁਮਾਰੀ ਉਰਫ ਭਾਬੀ ਕਮਲ ਕੌਰ ਜਿਹਨੂੰ ਕਿਹਾ ਜਾਂਦਾ ਸੀ, ਪਰ ਕਰਦੇ ਆ ਇੱਕ ਸ਼ਾਰਟ ਬ੍ਰੇਕ ਦੇ ਨਾਲ। ਸਾਰੇ ਬਣੇ ਰਹੋ, ਜਾਣਾ ਕਿਤੇ ਨਹੀਂ, ਸੋ ਜੁੜੇ ਰਹੋ ਜ਼ਰੂਰ। ਸੋ ਮਿੱਤਰ ਪਿਆਰਿਓ, ਸਟ੍ਰੀਮ ਦੇ ਵਿੱਚ ਕੁਝ ਸਮੱਸਿਆਵਾਂ ਆ ਰਹੀਆਂ, ਜਿੰਨੇ ਵੀ ਮਿੱਤਰ ਜੁੜੇ ਆ ਉਹ ਦੁਬਾਰਾ ਇੱਕ ਵਾਰੀ ਆਪਾਂ ਲਾਈਵ ਕ੍ਰੀਏਟ ਕਰਦੇ ਆ। ਸੋ ਪਤਾ ਨਹੀਂ ਕਿਉਂ ਸਮੱਸਿਆਵਾਂ ਅੱਜ YouTube ਦੇ ਨਾਲ ਸਾਨੂੰ ਆ ਰਹੀਆਂ। ਬਾਕੀ ਦੁਬਾਰਾ ਕੋਸ਼ਿਸ਼ ਹੈ ਕਿ ਜੇਕਰ ਸਿਸਟਮ ਚੱਲਦਾ 5-7 ਮਿੰਟ ਚ ਲਾਈਵ ਹੋ ਕੇ ਆਪਾਂ ਗੱਲਬਾਤ ਕਰਦੇ ਹਾਂ। ਸੋ ਇਸ ਸਟ੍ਰੀਮ ਨੂੰ ਫਿਨਿਸ਼ ਕਰ ਰਹੇ ਹਾਂ ਜੀ, ਮਿਲਦੇ ਹਾਂ ਅਗਲੀ ਸਟ੍ਰੀਮ ਦੇ ਵਿੱਚ।